ਜੇ ਉਹ ਹੋਊਗਾ ਵੀ ਕੋਈ ਤਾਂ ਕੋਈ ਗੱਲ ਨਹੀਂ, ਲੈ ਲਾਂਗੇ। ਜੇ ਹੋਰ ਵੀ ਆ, ਉਹਨਾਂ ਨੇ ਠੱਗੀਆਂ ਮਾਰੀਆਂ, ਬੱਕਰੀ ਵੀ ਇੱਕ ਚੋਰੀ ਕੀਤੀ ਆ। ਕੋਈ ਗੱਲ ਨਹੀਂ, ਆਪਾਂ ਮਤਲਬ ਕਿ ਇਹਨਾਂ ਨੂੰ ਛੱਡਣਾ ਨਹੀਂ ਹੈਗਾ।
वो जबरदस्ती मेरे से साइन करवा लिए। मैं साइन नहीं कर रहा था, फोन भी नहीं ले रहा था। बोले नहीं ले जा, ले जा, मैं हूँ। तो बोले कोई बात नहीं, मैं तेरा साथ दे रहा हूँ। ये मेरे मेरा फोन एक तो है, एक नहीं है। ये मेरे को फोन जबरदस्ती दिए हैं कि ये फोन ले जा, मैं दो दिन के अंदर में मैं पकड़ लूँगा, तेरे तेरे को मैं कॉल करूँगा, तू आना। उसके बाद मैं उसको धक्का मारूंगा, चपेट मारूंगा।
ਉਹ ਧੱਕੇ ਨਾਲ ਸਾਈਨ ਕਰਾ ਕੇ ਇਹਨਾਂ ਨੂੰ ਘਰ ਭੇਜਤਾ। ਫੋਨ ਵੀ ਇਹਨਾਂ ਦਾ ਇੱਕ ਹੈ ਨਹੀਂਗਾ, ਇੱਕ ਫੋਨ ਹੈਗਾ ਆ, ਉਹ ਵੀ ਕਿਸੇ ਦਾ ਖੋਇਆ ਫੋਨ ਇਹਨਾਂ ਨੂੰ ਦੇ ਦਿੱਤਾ ਹੈ।
थाने में रिपोर्ट लिखाया सीगा, वहाँ भी कुछ सुनवाई नहीं हुई सर मेरा।
कितने दिन हो गए?
पाँच तारीख को गया सीगा।
ਤੇ ਸਾਨੂੰ ਪਤਾ ਹੈ ਕਿ ਨਹੀਂ ਕੋਈ ਕਾਰਵਾਈ ਹੋਣੀ ਹੈਗੀ। ਫਿਰ ਸਾਡੇ ਘਰੋਂ ਸਿਲੰਡਰ ਭਰਿਆ ਚੁੱਕ ਹੋਇਆ ਤੇ ਸਾਨੂੰ ਵੀ ਇਹੀ ਸ਼ੱਕ ਆ ਕਿ ਇਹੀ ਮੁੰਡੇ ਹੋਣਗੇ। ਅਸੀਂ ਇਸ ਲਈ ਚਾਹੁੰਦੇ ਹਾਂ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਗੁਰਾਇਆ ਪੁਲਿਸ ਦਾ ਨਵਾਂ ਕਾਰਨਾਮਾ ਸਾਹਮਣੇ ਆ ਗਿਆ ਹੈ, ਜਿੱਥੇ ਆਪਣੀ ਨਲਾਇਕੀ ਲੁਕਾਉਣ ਨੂੰ ਪੁਲਿਸ ਨੇ ਹੁਣ ਪੀੜਤ ਨੂੰ ਕੋਈ ਹੋਰ ਹੀ ਮੋਬਾਈਲ ਦੇ ਕੇ ਧੱਕੇ ਨਾਲ ਉਹਦੇ ਤੋਂ ਸ਼ਿਕਾਇਤ ਤੇ ਸਾਈਨ ਕਰਵਾ ਲਏ ਹਨ। ਤੁਹਾਨੂੰ ਦੱਸ ਦਈਏ ਕਿ ਸੱਤ ਜੂਨ ਨੂੰ ਗੁਰਾਇਆ ਦੀ ਕ੍ਰਿਸ਼ਨਾ ਕਲੋਨੀ ਤੋਂ ਦੋ ਮੋਬਾਈਲ ਲੁੱਟ ਕੇ ਦੋ ਲੁਟੇਰੇ ਫਰਾਰ ਹੋ ਗਏ ਸਨ। ਇਸ ਮਾਮਲੇ ਵਿੱਚ ਲਗਾਤਾਰ ਗੁਰਾਇਆ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਤੇ ਮਾੜੇ ਅਨਸਰਾਂ ਨਾਲ ਜਾਰੀ ਤੇ ਉਹਨਾਂ ਨੂੰ ਦਿੱਤਾ ਜਾ ਰਿਹਾ ਸ਼ੈਲਟਰ ਸਾਹਮਣੇ ਆ ਰਿਹਾ ਹੈ, ਜਿੱਥੇ ਮੀਡੀਆ ਵਿੱਚ ਖਬਰਾਂ ਲੱਗਣ ਤੋਂ ਬਾਅਦ ਗੁਰਾਇਆ ਪੁਲਿਸ ਦੀ ਕਿਰਕਰੀ ਹੋਈ ਹੈ ਤੇ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਜੱਗ ਜ਼ਾਹਰ ਹੋਈ ਹੈ। ਖਬਰ ਲੱਗਣ ਤੋਂ ਬਾਅਦ ਸੰਬੰਧਿਤ ਕੇਸ ਦਾ ਆਈਓ ਤੜਕੇ ਹੀ ਬਿਨਾਂ ਪੱਗ ਬੰਨੇ ਪ੍ਰਵਾਸੀ ਮਜ਼ਦੂਰ ਦੇ ਘਰ ਪਹੁੰਚ ਗਿਆ ਤੇ ਉਸ ਨੂੰ ਆਪਣੇ ਨਾਲ ਚੁੱਕ ਕੇ ਥਾਣੇ ਲੈ ਆਇਆ। ਪ੍ਰਵਾਸੀ ਨੇ ਦੱਸਿਆ ਕਿ ਪੁਲਿਸ ਨੇ ਥਾਣੇ ਲਿਆ ਕੇ ਉਸ ਨੂੰ ਦਬਕੇ ਵੀ ਮਾਰੇ ਤੇ ਜ਼ਬਰਦਸਤੀ ਉਸ ਤੋਂ ਕਾਰਵਾਈ ਨਾ ਕਰਵਾਉਣ ਦੇ ਪੇਪਰ ਤੇ ਸਾਈਨ ਕਰਵਾ ਲਏ। ਇੱਥੇ ਹੀ ਬਸ ਨਹੀਂ, ਗੁਰਾਇਆ ਪੁਲਿਸ ਦੀ ਕਾਰਗੁਜ਼ਾਰੀ ਉਸ ਵੇਲੇ ਸਵਾਲਾਂ ਦੇ ਘੇਰੇ ਵਿੱਚ ਆ ਗਈ, ਜਦੋਂ ਪੀੜਤ ਦੇ ਲੁੱਟੇ ਹੋਏ ਦੋ ਮੋਬਾਈਲਾਂ ਵਿੱਚੋਂ ਇੱਕ ਮੋਬਾਈਲ ਉਸ ਦਾ ਉਸ ਨੂੰ ਦੇ ਦਿੱਤਾ ਤੇ ਦੂਸਰਾ ਮੋਬਾਈਲ ਕਿਸੇ ਹੋਰ ਦਾ ਹੀ ਉਸ ਨੂੰ ਦੇ ਦਿੱਤਾ, ਜੋ ਇਹ ਵੀ ਨਹੀਂ ਪਤਾ ਕਿ ਉਹਨਾਂ ਦੋ ਨੌਜਵਾਨਾਂ ਨੇ ਕਿਸੇ ਹੋਰ ਪਾਸੇ ਉਹ ਮੋਬਾਈਲ ਲੁੱਟਿਆ ਹੋਵੇ ਜਾਂ ਖੋਹਿਆ ਹੋਵੇ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੁਰਾਇਆ ਪੁਲਿਸ ਮਾਮਲਾ ਦਰਜ ਕਰਨ ਦੀ ਬਜਾਏ ਮਾੜੇ ਅਨਸਰਾਂ ਨੂੰ ਸ਼ਹਿ ਦਿੰਦੇ ਹੋਏ ਮਾਮਲਾ ਧੱਕੇ ਨਾਲ ਰਫਾ ਦਫਾ ਕਰਵਾ ਰਹੀ ਹੈ। ਪੀੜਤ ਪ੍ਰਵਾਸੀ ਤੇ ਉਸ ਦੇ ਨਾਲ ਮੁਹੱਲਾ ਨਿਵਾਸੀਆਂ ਨੇ ਮੰਗ ਕਰਦੇ ਹੋਏ ਕਿਹਾ ਕਿ ਅਜਿਹੇ ਮਾੜੀ ਕਾਰਗੁਜ਼ਾਰੀ ਦਿਖਾਉਣ ਵਾਲੇ ਪੁਲਿਸ ਅਧਿਕਾਰੀਆਂ, ਮੁਲਾਜ਼ਮਾਂ ਦੇ ਖਿਲਾਫ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪੁਲਿਸ ਮੁਲਾਜ਼ਮਾਂ ਨੂੰ ਇਹ ਵੀ ਡਰ ਨਹੀਂ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਮਨੀ ਚੋਣ ਕਰਕੇ ਜਲੰਧਰ ਵਿੱਚ ਹੀ ਹਨ ਤੇ ਉਹਨਾਂ ਨੇ ਕੋਠੀ ਵੀ ਕਿਰਾਏ ਤੇ ਜਲੰਧਰ ਵਿੱਚ ਹੀ ਲਈ ਹੋਈ ਹੈ। ਇਸ ਦੇ ਬਾਵਜੂਦ ਅਜਿਹੇ ਲਾਪਰਵਾਹ ਤੇ ਮਾੜੇ ਅਨਸਰਾਂ ਨਾਲ ਯਾਰੀ ਰੱਖਣ ਵਾਲੇ ਪੁਲਿਸ ਮੁਲਾਜ਼ਮਾਂ ਖਿਲਾਫ ਦੇਖਦੇ ਹਾਂ ਹੁਣ ਵਿਭਾਗ ਕੀ ਕਾਰਵਾਈ ਕਰਦਾ ਹੈ ਤੇ ਪੀੜਤ ਨੂੰ ਕਦੋਂ ਤੱਕ ਇਨਸਾਫ ਦਿਵਾਉਂਦਾ ਹੈ। ਇਸ ਸੰਬੰਧੀ ਕੇਸ ਦੇ ਆਈਓ ਸਬ ਇੰਸਪੈਕਟਰ ਗੁਰਦੀਪ ਸਿੰਘ ਨਾਲ ਗੱਲਬਾਤ ਕਰਨ ਤੇ ਉਨ੍ਹਾਂ ਕਿਹਾ ਕਿ ਧੱਕੇ ਨਾਲ ਸਾਈਨ ਨਹੀਂ ਕਰਵਾਏ ਗਏ, ਪੀੜਤ ਨੂੰ ਮੋਬਾਈਲ ਵਾਪਸ ਕਰ ਦਿੱਤੇ ਗਏ ਹਨ। ਜਦੋਂ ਉਨ੍ਹਾਂ ਤੋਂ ਪੁੱਛਿਆ ਗਿਆ ਕਿ ਮੋਬਾਈਲ ਉਸ ਦਾ ਹੈ ਹੀ ਨਹੀਂ ਜਿਹੜਾ ਵਾਪਸ ਕੀਤਾ, ਉਨ੍ਹਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਇਹ ਜ਼ਰੂਰ ਕਿਹਾ ਜਾ ਰਿਹਾ ਕਿ ਕਾਰਵਾਈ ਕੀਤੀ ਜਾਵੇਗੀ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਬਾਈ ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਮਾਮਲਾ ਦਰਜ ਨਹੀਂ ਕਰ ਸਕੀ ਤੇ ਕਾਰਵਾਈ ਆਖਰਕਾਰ ਕਦੋਂ ਕਰਨੀ ਹੈ।
ਸਰ, ਇੱਕ ਜਿਹੜਾ ਮੋਬਾਇਲ ਦੀ ਲੁੱਟ ਹੋਈ ਸੀ ਪ੍ਰਵਾਸੀ ਕੋਲ, ਉਹ ਕੇਸ 'ਚ ਜਾਣਕਾਰੀ ਚਾਹੀਦੀ ਸੀ ਜੀ, ਕੀ ਕੀ ਬਣਿਆ ਉਹਦਾ ਜੀ?
ਭਾਈ ਦੇ ਦਿੱਤੇ ਉਹਨਾਂ ਨੂੰ ਮੋਬਾਈਲ ਦੇ ਦਿੱਤੇ ਆ, ਤੇ ਇਹ ਬੰਦੇ ਜਿਹੜੇ ਸਾਨੂੰ ਮਿਲ ਗਏ ਤਾਂ ਆਪਾਂ ਇਹਨਾਂ ਤੇ ਅਹ, ਜੋ ਵੀ ਆ ਬਣਦੀ ਕਾਰਵਾਈ ਕਰਾਂਗੇ, ਤੇ ਇਹ ਛੱਡਣੇ ਨਹੀਂ ਹੈਗੇ ਮੈਂ ਬੰਦੇ।
ਹਾਂਜੀ। ਉਹ
ਇੱਕ ਚੇਤਨ ਇੱਕ ਚੇਤਨ ਆ ਤੇ ਇੱਕ ਮੱਛਰ ਆ।
ਠੀਕ ਹੈ ਜੀ।
ਹਾਂ, ਚੇਤਨ ਦੇ ਘਰ ਮੈਂ ਦੋ ਤਿੰਨ ਵਾਰੀ ਛਾਪਾ ਮਾਰ ਲਿਆ ਆ, ਤੇ ਇਹ ਬੰਦਾ ਮੈਨੂੰ ਹਾਜ਼ਰ ਨਹੀਂ ਮਿਲਿਆ, ਘਰ ਨਹੀਂ ਮਿਲਿਆ, ਤੇ ਇਹਨਾਂ ਦੀ ਦਾਦੀ ਵਗੈਰਾ ਮਿਲੀ ਆ, ਤੇ ਇਹ ਬੰਦਾ ਨਹੀਂ ਮਿਲਿਆ ਜਿਹਦਾ ਮੈਂ ਚੱਕ ਲੈਣਾ ਸੀ।
ਠੀਕ ਹੈ। ਇੱਕ ਜੀ ਉਹਦਾ ਕਹਿਣਾ ਜਿਹੜੇ ਉਹਨੂੰ ਫੋਨ ਵਾਪਸ ਕੀਤੇ ਨੇ, ਉਹ ਵੀ ਫੋਨ ਉਹਦਾ ਨਹੀਂ ਹੈਗਾ ਤੇ ਉਹ ਵੀ ਚੋਰੀ ਚੋਰੀ ਦਾ ਹੀ ਲੱਗਦਾ ਹੈ ਜਿਹੜੇ ਤੁਸੀਂ ਅੱਜ।
ਨਹੀਂ ਭਾ- ਨਹੀਂ ਭਾਈ, ਉਹਨਾਂ ਦੇ ਹੀ ਆ। ਜੇ ਉਹ ਹੋਊਗਾ ਵੀ ਕੋਈ ਤਾਂ ਕੋਈ ਗੱਲ ਨਹੀਂ, ਲੈ ਦਾਂਗੇ। ਜੇ ਹੋਰ ਵੀ ਆ, ਉਹਨਾਂ ਨੇ ਠੱਗੀਆਂ ਮਾਰੀਆਂ, ਬੱਕਰੀ ਵੀ ਇੱਕ ਚੋਰੀ ਕੀਤੀ ਆ। ਕੋਈ ਗੱਲ ਨਹੀਂ, ਆਪਾਂ ਮੰਨ ਲਓ ਕਿ ਇਹਨਾਂ ਨੂੰ ਛੱਡਣਾ ਨਹੀਂ ਹੈਗਾ। ਇਹ ਬੰਦੇ ਹੈਗੇ ਗਲਤ। ਇਹਦੇ 'ਚ ਇੱਕ ਮੱਛਰ ਆ, ਮੱਛਰ ਦਾ ਮੈਨੂੰ ਘਰ ਨਹੀਂ ਪਤਾ, ਪਰ ਮੈਂ ਚੇਤਨ ਦੇ ਘਰ ਤਿੰਨ ਚਾਰ ਵਾਰੀ ਮੈਂ ਛਾਪਾ ਮਾਰ ਚੁੱਕਾ ਹਾਂ, ਜੋ ਘਰ ਨਹੀਂ ਮਿਲਿਆ।
ਜੀ।
ਇਹਨੂੰ ਹੀ ਚੱਕਣਾ ਮੈਂ, ਇਹਨਾਂ ਦੇ ਪਰਚਾ ਦੇਣਾ ਮੈਂ ਠੋਕ ਕੇ।
ਐਫ ਆਈ ਆਰ ਹੋਈ ਨਹੀਂ ਹੈਗੀ ਜੀ ਇਹਦੇ ਵਿੱਚ ਕੋਈ ਵੀ ਹਜੇ?
ਨਹੀਂ, ਅਜੇ ਨਹੀਂ ਬ੍ਰਦਰ, ਐਫ ਆਈ ਆਰ ਨਹੀਂ ਕੀਤੀ, ਪਰ ਆਹ ਕਰਨੀ ਜ਼ਰੂਰ ਆ। ਮੈਂ ਮੈਂ ਤੁਹਾਨੂੰ ਦੱਸੂਗਾ ਜਿਹੜੇ ਕਰਨੀ ਆ।
ਉਹਦਾ ਇਹ ਕਹਿਣਾ ਸੀਗਾ ਜੀ ਜਿਹਨੂੰ ਤੁਸੀਂ ਫੋਨ ਵਾਪਸ ਕੀਤਾ।
ਚਲੋ ਭਾਜੀ, ਜੋ ਵੀ ਕਹਿਣਾ ਆ ਉਹਦਾ ਉਹਦਾ ਇਹਦਾ ਕਹਿਣਾ, ਉਹ ਗੱਲਾਂ ਛੱਡੋ, ਆਪਾਂ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਉਹ ਕਹਿੰਦਾ ਜੀ, ਗੁਰਦੀਪ ਗੁਰਦੀਪ ਭਾਜੀ, ਇੱਕ ਮਿੰਟ ਸੁਣਿਓ ਜੀ। ਮੈਂ ਕਿਹਾ ਜੀ ਉਹ ਕਹਿੰਦਾ ਇੱਕ ਮੇਰੇ ਕੋਲੋਂ ਸਾਈਨ ਕਰਾਏ ਨੇ ਅੱਜ ਧੱਕੇ ਨਾਲ ਪੁਲਿਸ ਨੇ ਦਬਕੇ ਦੁਬਕੇ ਮਾਰ।
ਤੇ ਕਿਸੇ ਨੇ ਧੱਕੇ ਨਾਲ ਨਹੀਂ ਕਰਾਏ ਬ੍ਰਦਰ, ਆਪ ਕੀਤੇ ਉਹਨਾਂ ਨੇ ਤੇ ਸਾਨੂੰ ਸਾਡੇ ਫੋਨ ਮਿਲ ਗਏ।
ਓਕੇ, ਜਿਹੜਾ phone.
Okay Bhai, thank you.
हाँ जी सर, क्या नाम है आप?
विजय कुमार।
क्या हुआ आज?
मैं सुबह काम काम पे जाने का टाइम मैं रोटी खा रहा था, तभी पुलिस आए, अंदर घुसे, बोले कि तेरा फ़ोन गुम हुआ है। हम कहे हाँ जी। तो बोले अभी चलो थाने पे। हम दोनों आदमी को रोटी नहीं खाने दिए, धक्का मार के ले गए। उसके बाद वहाँ गड्डी में बैठा लिए, थाने पे ले गए। थाने पे एस एच ओ साहब भी बैठे थे और बोले इस पे साइन करो, कितने तारीख का फ़ोन गायब हुआ है। मैं सात तारीख का बताया, टाइम बारह बजे। तो बोले कोई बात नहीं, मैं तेरा साथ दे रहा हूँ, ये मेरे मेरा फ़ोन एक तो है, एक नहीं है, ये मेरे को फ़ोन ज़बरदस्ती दिए हैं कि ये फ़ोन ले जा, मैं दो दिन के अंदर में मैं पकड़ लूँगा, तेरे तेरे को मैं कॉल करूँगा, तू आना। उसके बाद मैं उसको धक्का मारूंगा, चपेट मारूंगा, और उसके बाद वो, वो मारने के बाद जो तू कहेगा वो होगा।
नहीं, आपका फोन कौन सा है इनमें से?
वीवो है, एक ही है, ये वाला है, ये वाला नहीं हैगा मेरा, पता नहीं किसका है। अभी मैं इसको भी लिया हूँ, इसको भी मेरे को डर है किसी का छीन के लाए हैं, फिर भी मेरे को फंस जाना है।
मैं की कर सकता हूँ, इसलिए मैं बोला मैं फ़ोन नहीं ले जाना। बोले नहीं ले जा, मैं अपना नंबर भी मेरे को दिए हैं। बोले कोई बात होगा मेरे को कॉल करना, मैं तेरे साथ हूँ और तू डर मत।
कह दो और और बोलो हमको वहाँ मेरे काम करो तो वहाँ पहुँचे गए रहे तो वो बताए हैं।
तो मैं रामगढ़िया में काम, वहाँ माला में काम करने गया था, प्रधान उत्थे चला गया था पूछते पूछते। उत्थे बोला कि चल तो मैं तेरा फ़ोन दिला देता हूँ, जो तेरा फ़ोन एक नहीं मिल रहा उसका मैं पैसे दिला दूंगा।
कौन प्रधान था?
सिब्बा सिब्बा प्रधान माला का और रामगढ़िया का हैगा। वो अपना नंबर भी दिए हैं, मैं वो नंबर ले जाकर थाने पे दे दिया हूँ। हम कहे साहब यही यही नंबर दिया है, इसी से आप बात कर लिए कर लीजिए। बोले कोई बात नहीं, नंबर भी दिए और बोले जाओ। और ज़बरदस्ती मेरे से साइन करवा लिए। मैं साइन नहीं कर रहा था, फ़ोन भी नहीं ले रहा था। बोले नहीं ले जा ले जा, मैं हूँ।
कह दो हम
हम कहे नहीं मेरे को डर है आगे, अभी मैं फ़ोन ले जाऊँ मेरे को तब भी डर है, कहीं अकेले मैं दिहाड़ी करने जाऊँ कहीं मार के फेंक दे, किसी मरवा दे, मैं की कर सकता हूँ। बोले कोई नहीं मैं हूँ तेरे साथ, कुछ भी तेरे पास होगा तू मेरा नंबर ले जा, फिर कॉल कर देना, मैं हूँ उनको पकड़ूंगा, कुछ भी होगा तेरे को। ऐसे दबका के मार के मेरे को फ़ोन दे दिए, कह रहे जाओ दो दिन के अंदर मैं तेरे को उसको पकड़ लूँगा, फिर मैं तेरे को बुलाऊंगा इतने।
हाँ जी, क्या नाम है आपका?
राहुल कुमार नाम है सर मेरा। पाँच तारीख को फ़ोन मेरा रूम पाँच तारीख को मेरा रूम रूम से फ़ोन चोरी हुआ था, मैं सो रहा सीगा और मैं कंपनी वो थाने में रिपोर्ट लिखाया सीगा, वहाँ भी कुछ सुनवाई नहीं हुई सर मेरा।
कितने दिन हो गए फोन को?
पाँच तारीख को गया सीगा, आज सत्ताईस है ना, अट्ठाईस।
रिपोर्ट लिखाने गए थे?
जी सर गए थे, वहाँ भी कुछ सुनवाई नहीं हुई।
क्या बोले वो?
कुछ नहीं, वो बोले कोई बात नहीं आप जाओ, मैं देख लूँगा, मैं फिर फ़ोन करूँगा जिसको होगा।
कितने फोन थे?
मेरा तीन फ़ोन गया सीगा सर।
अच्छा, तीनों एक दिन में?
नहीं सर, अलग अलग, तीनों अलग अलग गए सीगा। ए, एक सर फोन फोन मेरा नहर से छिना गया, मेरा यहाँ पर दांत रख के और मेरा फ़ोन जेब से निकाल के लेके चल गए सीगे।
कितने जने थे?
दो आदमी सीगे सर, सर बंधा सीगा और मैं पहचान नहीं पाया और नंबर प्लेट भी नहीं थी इसमें, इसीलिए नहीं कुछ जानता। अभी भी तभी भी मैंने रिपोर्ट लिखा है, तभी भी कुछ सुनवाई नहीं हुआ। एक रूम से हुआ तभी भी सुनवाई नहीं हुआ। एक दुकान से गया फ़ोन, वो तो कोई एक लड़का खेल रहा था, देख रहा सीगा, उसमें भी कुछ सुनवाई नहीं हुआ। तीन फ़ोन में कोई सुनवाई नहीं हुआ सर मेरा।
ਮੇਰਾ ਨਾਮ ਕਮਲਜੀਤ ਕੌਰ, ਕ੍ਰਿਸ਼ਨਾ ਕਲੋਨੀ ਗੁਰਾਇਆ। ਸਾਡੇ ਹਨਾ ਇੱਥੇ ਗੁਆਂਢੀ ਹੈ ਨਾ ਮੋਬਾਈਲ ਚੋਰੀ ਹੋਇਆ ਆ ਤੇ ਉਹਨਾਂ ਦਾ ਪਤਾ ਵੀ ਲੱਗ ਗਿਆ, ਹਜੇ ਤੱਕ ਮੁੰਡੇ ਵੀ ਨਹੀਂ ਫੜੇ ਹੈਗੇ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ ਹੈਗੀ। ਉਸ ਤੋਂ ਪਹਿਲਾਂ ਦੋ ਕੁ ਮਹੀਨੇ, ਡੇਢ ਮਹੀਨਾ, ਦੋ ਡੇਢ ਤੇ ਲਾਗੇ ਲਾਗੇ ਹਨਾ ਸਾਡੇ ਗੇਟ ਅੱਗਿਓਂ ਸਾਈਕਲ ਚੱਕ ਹੋਇਆ, ਪਰ ਅਸੀਂ ਕੰਪਲੇਂਟ ਨਹੀਂ ਕਰਾਈ।
ਤੇ ਸਾਨੂੰ ਪਤਾ ਹੈ ਕਿ ਨਹੀਂ ਕੋਈ ਕਾਰਵਾਈ ਹੋਣੀ ਹੈਗੀ। ਫਿਰ ਸਾਡੇ ਘਰੋਂ ਸਿਲੰਡਰ ਭਰਿਆ ਚੁੱਕ ਹੋਇਆ ਤੇ ਸਾਨੂੰ ਵੀ ਇਹੀ ਸ਼ੱਕ ਆ ਕਿ ਇਹੀ ਮੁੰਡੇ ਹੋਣਗੇ। ਅਸੀਂ ਇਸ ਲਈ ਚਾਹੁੰਦੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉਹ ਵੀ ਬਣਦੀ ਹੈ ਉਹ ਕੀਤੀ ਜਾਵੇ। ਪਰ ਸਾਡੀ ਸੁਣਾਈ ਤਾਂ ਕਿਤੇ ਵੀ ਨਹੀਂ ਹੋ ਰਹੀ ਹੈਗੀ, ਕਿਉਂਕਿ ਅਸੀਂ ਥਾਣੇ ਫੋਨ ਵੀ ਕਰਦੇ ਆ ਤੇ ਸਾਡਾ ਫੋਨ ਵੀ ਨਹੀਂ ਕੋਈ ਚੁੱਕਦਾ ਹੈਗਾ। ਪਹਿਲਾਂ ਅਸੀਂ ਫੋਨ ਕੀਤਾ ਸੀ, ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਕੋਈ ਨਾ ਇਹਨਾਂ ਦੀ ਕਾਰਵਾਈ ਕਰਾਂਗੇ ਮੋਬਾਈਲ ਵਾਲਿਆਂ ਦੀ, ਤੇ ਹੁਣ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਸਾਨੂੰ ਲੋਕੀ ਕਹਿ ਰਹੇ ਆ ਕਿ ਤੁਸੀਂ ਇਹਨਾਂ ਦੀ ਸਪੋਰਟ ਕਰ ਰਹੇ ਆ। ਅਸੀਂ ਕੋਈ ਸਪੋਰਟ ਨਹੀਂ ਕਰ ਰਹੇ ਹੈਗੇ, ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਮੇਰਾ ਨਾਮ ਦਵਿੰਦਰ ਕੌਰ। ਸਵੇਰੇ ਆ ਨਾ ਆਪਣੇ ਇਹ ਪਰਦੇਸੀ ਪਰਿਵਾਰ ਰਹਿੰਦਾ ਇੱਥੇ ਸਾਡੇ ਲਾਗੇ, ਇਹਨਾਂ ਦਾ ਫੋਨ ਚੱਕਿਆ ਸੀਗਾ। ਫੋਨ ਚੱਕਿਆ ਸੱਤ ਤਰੀਕ ਦਾ ਚੱਕਿਆ, ਅੱਜ ਅਠਾਈ ਤਰੀਕ ਹੋ ਗਈ ਆ। ਕੱਲ੍ਹ ਵੀ ਕੰਪਲੇਂਟ ਕਰਾਈ ਸੀਗੀ, ਬਾਰ-ਬਾਰ ਜਾਂਦੇ ਆ, ਕੰਪਲੇਂਟ ਕਰਾ ਰਹੇ ਆ, ਪੁਲਿਸ ਵਾਲੇ ਆਉਂਦੇ ਆ, ਆ ਕੇ ਬਸ ਗੇੜਾ ਮਾਰ ਕੇ ਮੁੜ ਜਾਂਦੇ ਆ, ਕੋਈ ਸੁਣਵਾਈ ਨਹੀਂ ਇਹਨਾਂ ਦੀ ਹੋ ਰਹੀ। ਅੱਜ ਇਹਨਾਂ ਨੂੰ ਸਵੇਰੇ ਨੌ ਵਜੇ ਆ ਕੇ ਪੁਲਿਸ ਮੁਲਾਜ਼ਮ ਲੈ ਗਏ ਗੱਡੀ 'ਚ ਬਿਠਾ ਕੇ ਲਿਜਾ ਕੇ ਥਾਣੇ। ਉਹਨਾਂ ਨੇ ਇਹ ਕਿਹਾ ਵੀ ਤੁਸੀਂ ਆਪਣੇ ਫੋਨ ਲੈ ਲਓ। ਇਹਨਾਂ ਨੂੰ ਫੋਨ ਵੀ ਬਦਲ ਕੇ ਦੇ ਤੇ ਮੈਂ ਫੋਨ ਵੀ ਕੀਤਾ ਸਰ ਉਹਨਾਂ ਨੂੰ, ਸਰ ਉਹਨਾਂ ਨੂੰ ਐਸਐਚਓ ਸਰ ਨਾਲ ਵੀ ਗੱਲ ਹੋਈ ਆ ਮੇਰੀ, ਸਰ ਆਪਣੇ ਉਹਨਾਂ ਨਾਲ ਸੋ ਜਿਹੜੇ ਲੈ ਕੇ ਗਏ ਉਹਨਾਂ ਨਾਲ ਵੀ ਹੋਈ। ਉਹ ਕਹਿੰਦੇ ਤੁਸੀਂ ਇਹਨਾਂ ਫੋਨ ਲੈ ਜਾਓ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਵਾਂਗੇ, ਤੁਸੀਂ ਥਾਣੇ ਆ ਜਿਓ, ਠੀਕ ਆ। ਇਹਨਾਂ ਨੂੰ ਫੋਨ ਵੀ ਦੇ ਤੇ ਇੱਕ ਫੋਨ ਅਲੱਗ ਹੋਰ ਦੇ ਦਿੱਤਾ, ਇਹਨਾਂ ਦਾ ਫੋਨ ਨਹੀਂ ਹੈਗਾ। ਜਿਹੜਾ ਦੂਜਾ ਫੋਨ ਦਿੱਤਾ ਉਹ ਵੀ ਲੋਕ ਲਗਾ ਕੇ ਦੇ ਦਿੱਤਾ ਆ। ਉਹਨਾਂ ਦਾ ਲੋਕ ਹੋਣਾ, ਉਹ ਕਿੱਥੋਂ ਖੋਲਣ, ਕੀ ਕਰਨ, ਉਹਨਾਂ ਨੂੰ ਕੀ ਪਤਾ ਆ। ਤੇ ਵਾਰ-ਵਾਰ ਉਹ ਇਹ ਜਾਂਦੇ ਆ ਥਾਣੇ, ਕੋਈ ਸੁਣਵਾਈ ਨਹੀਂ ਹੋ ਰਹੀ, ਫੋਨ ਵੀ ਇਹਨਾਂ ਨੂੰ ਪਟਾ ਕੇ ਦੇ ਦਿੱਤਾ ਆ, ਠੀਕ ਆ। ਇਹਨਾਂ ਨੂੰ ਇਹ ਚਾਹੀਦਾ ਹੈ ਵੀ ਜਿਹੜੇ ਮੁੰਡਿਆਂ ਨੇ ਫੋਨ ਖੋਇਆ ਉਹਨਾਂ ਨੂੰ ਥਾਣੇ ਬੁਲਾਉਣ, ਬੁਲਾ ਕੇ ਇਹਨਾਂ ਨੂੰ ਸਾਈਨ ਕਰਾ ਕੇ, ਇਹਨਾਂ ਤੋਂ ਫੋਨ ਲੈ ਕੇ, ਇਹਨਾਂ ਤੋਂ ਸਾਈਨ ਕਰਾ ਕੇ ਇਹਨਾਂ ਨੂੰ ਘਰ ਨੂੰ ਭੇਜਤਾ ਆ। ਇਹਨਾਂ ਨੂੰ ਪੁਲਿਸ ਨੂੰ ਪਤਾ ਨਹੀਂ ਕਿਹਦਾ ਦਬਾਅ ਆ ਕਿਹਦਾ ਨਹੀਂ, ਪਰ ਐਦਾਂ ਤਾਂ ਨਹੀਂ ਹੋ ਸਕਦੀ, ਐਦਾਂ ਤਾਂ ਫਿਰ ਗੁੰਡਾਗਰਦੀ ਵੱਧਦੀ ਆ। ਇਹਨਾਂ ਤੋਂ ਸਾਈਨ ਧੱਕੇ ਨਾਲ ਕਰਵਾ ਲਏ ਆ, ਕਹਿੰਦੇ ਤੁਸੀਂ ਸਾਈਨ ਕਰੋ, ਕਿਸੇ ਦੇ ਮਗਰ ਨਾ ਲੱਗੋ, ਤੁਹਾਡੇ ਬੈਰ ਪੈਂਦੇ ਆ, ਤੁਸੀਂ ਆਪਣੇ ਫੋਨ ਲੈ ਜਾਓ। ਇਹਨਾਂ ਨੂੰ ਮੈਂ ਫੋਨ ਕੀਤਾ, ਕਹਿੰਦੇ ਤੁਸੀਂ ਸਾਈਨ ਕਰੋ, ਤੁਸੀਂ ਧੱਕੇ ਨਾ ਵੀ ਤੁਸੀਂ ਆਪਣੇ ਕਿਸੇ ਦੇ ਮਗਰ ਨਾ ਲੱਗੋ। ਮੈਂ ਖੁਦ ਮਗਰ ਸੁਣ ਰਹੀ ਇਹ ਗੱਲ, ਕਹਿੰਦੇ ਕਹਿੰਦੇ ਤੁਸੀਂ ਸਾਈਨ ਕਰੋ ਵੀ ਤੁਸੀਂ ਆਪਣੇ ਫੋਨ ਲੈ ਜਾਓ, ਕਿਸੇ ਦੇ ਮਗਰ ਨਾ ਲੱਗੋ। ਧੱਕੇ ਨਾਲ ਸਾਈਨ ਕਰਾ ਕੇ ਇਹਨਾਂ ਨੂੰ ਘਰ ਭੇਜਤਾ। ਫੋਨ ਵੀ ਇਹਨਾਂ ਦਾ ਇੱਕ ਹੈ ਨਹੀਂਗਾ, ਇੱਕ ਫੋਨ ਹੈਗਾ ਆ, ਉਹ ਵੀ ਕਿਸੇ ਦਾ ਖੋਇਆ ਫੋਨ ਇਹਨਾਂ ਨੂੰ ਦੇ ਦਿੱਤਾ ਆ।